ਪੰਜਾਬ ਅਤੇ ਜੰਮੂ ਕਸ਼ਮੀਰ ਦੀ ਸਰਹੱਦ ਜੰਗਲੋਟ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਪੂਰੇ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਉੱਜ ਅਤੇ ਜਲਾਲੀਆ ਦਰਿਆ ਇਸ ਵਕਤ ਉਫਾਨ ਦੇ ਉੱਪਰ ਨੇ, ਜਿਸ ਤੋਂ ਬਾਅਦ ਪਠਾਨਕੋਟ ਸੈਕਟਰ ਦੇ ਅਧੀਨ ਆਉਂਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰਨ ਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਦੀ ਖਬਰਾਂ ਆ ਰਹੀਆਂ ਹਨ। ਫਸਲਾਂ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਹਨ, ਜਿਸ ਤੋਂ ਬਾਅਦ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜਿਹੜਾ ਨੇ ਗਰਾਊਂਡ ਲੈਵਲ ਤੇ ਅਤੇ ਉਹਨਾਂ ਦੇ ਨਾਲ ਬੀਐਸਐਫ ਦੇ ਅਧਿਕਾਰੀ, ਆਰਮੀ ਦੇ ਜਵਾਨ ਅਤੇ ਹੋਰ ਜਿਹੜੇ ਸੀਨੀਅਰ ਅਧਿਕਾਰੀ ਨੇ ਮੌਕੇ ਤੇ ਪਹੁੰਚੇ ਹੋਏ ਨੇ। ਦੱਸ ਦਈਏ ਕਿ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੰਜਾਬ ਅਤੇ ਜੰਮੂ ਕਸ਼ਮੀਰ ਦੀ ਸਰਹੱਦ ਤੇ ਵਸੇ ਪਿੰਡ ਜੰਗਲੋਟ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਭਾਰੀ ਨੁਕਸਾਨ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ ਅਤੇ ਇਸ ਦਾ ਨੁਕਸਾਨ ਇੰਨਾ ਕੁ ਹੋਇਆ ਕਿ ਪਿੰਡਾਂ ਦੇ ਵਿੱਚ ਘਰਾਂ ਤੋਂ ਕਾਫੀ ਸਮਾਨ ਜਿਹੜਾ ਵਹਿ ਕੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਹੁੰਚਿਆ, ਜਿਸ ਤੋਂ ਬਾਅਦ ਇਹ ਤਸਵੀਰਾਂ ਤੁਸੀਂ ਦੇਖੋਗੇ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਇਸ ਵਕਤ ਗਰਾਊਂਡ ਲੈਵਲ ਤੇ ਪਹੁੰਚੇ ਨੇ। ਇੱਥੇ ਦੱਸ ਦਈਏ ਕਿ ਕਿਹੜੇ-ਕਿਹੜੇ ਪਿੰਡ ਜਿਹੜੇ ਨੇ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਫਸਲਾਂ ਦਾ ਜਿਹੜਾ ਵੱਡਾ ਨੁਕਸਾਨ ਜਿਹੜਾ ਹੋਇਆ। ਇਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬਮਿਆਲ ਖੇਤਰ ਦੇ ਅੰਦਰ ਇਹ ਜਿਹੜੇ ਪਿੰਡ ਪੈਂਦੇ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਇਹਨਾਂ ਦੇ ਪਿੰਡਾਂ ਦੇ ਵਿੱਚ ਮਨਵਾਲ, ਮੰਗਵਾਲ, ਚੜੋਲੀ, ਛੰਨੀ, ਅਨਿਆਲ, ਬਮਿਆਲ ਅਤੇ ਬੀਐਸਐਫ ਦੀ ਪੋਸਟ ਜੈਦਪੁਰ ਹੜ੍ਹ ਦੇ ਨਾਲ ਪੂਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਚੁੱਕੀ ਹੈ। ਔਰ ਇਸ ਵੇਲੇ ਜਿਹੜੀ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਉਹ ਇਲਾਕੇ ਨੇ ਜਿਨ੍ਹਾਂ ਦੇ ਉੱਪਰ ਹੜ੍ਹ ਦੀ ਮਾਰ ਪਈ ਹੈ। ਬੱਦਲ ਫਟਣ ਤੋਂ ਬਾਅਦ ਜੰਗਲੋਟ ਪਿੰਡ ਦੇ ਵਿੱਚ ਬੱਦਲ ਫਟਦਾ ਹੈ, ਜਿਸ ਦਾ ਅਸਰ ਸਿੱਧੇ ਤੌਰ ਤੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਹੋਇਆ ਔਰ ਪਠਾਨਕੋਟ ਦੇ ਅਧੀਨ ਆਉਂਦੇ ਸੈਕਟਰ ਬਮਿਆਲ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰਨ ਕਰਕੇ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਦੀਆਂ ਖਬਰਾਂ ਨੇ ਔਰ ਫਸਲ ਪੂਰੇ ਤਰੀਕੇ ਦੇ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਕਾਫੀ ਜ਼ਿਆਦਾ ਤਬਾਹ ਹੋ ਚੁੱਕੀ ਹੈ। ਔਰ ਮੌਕੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਹੁੰਚੇ ਨੇ। ਕੀ ਕਹਿਣਾ ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦਾ, ਦੇਖੋ ਇਹ ਖਾਸ ਰਿਪੋਰਟ।
ਅੱਛੇ ਇੰਤਜ਼ਾਮ ਕੀਤੇ ਸੀਗੇ ਪੰਜਾਬ ਸਰਕਾਰ ਨੇ, ਜਿਸ ਤਰ੍ਹਾਂ ਉੱਜ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਸਪਰ ਬਣਾਏ ਆ ਔਰ ਕਾਫੀ ਵੱਡਾ ਉਹਦਾ ਫਾਇਦਾ ਵੀ ਹੋਇਆ ਇਲਾਕੇ ਦੇ ਲੋਕਾਂ ਨੂੰ। ਪਰ ਅੱਜ ਜੋ ਜਿੱਥੇ ਹੁਣ ਮੈਂ ਖੜਾ ਹਾਂ, ਮਨਵਾਲ ਮੰਗਵਾਲ ਦਾ ਏਰੀਆ, ਜਿਹਦੇ ਲਾਗੇ ਆਪਣਾ ਬਮਿਆਲ ਦਾ ਵੀ ਖੇਤਰ ਪੈਂਦਾ ਔਰ ਰਤੜਮਾ ਹੈ, ਇਹ ਪੰਜ ਚਾਰ ਪਿੰਡ ਨੇ ਬੇਸਿਕਲੀ, ਜੈਦਪੁਰ ਹੈ, ਅਨਿਆਲ ਹੈ, ਚੜੋਲੀ ਹੈ, ਜਿੱਥੇ ਅੱਜ ਪਾਣੀ ਆਇਆ। ਸੋ ਇਹ ਪਾਣੀ ਆਉਣ ਦਾ ਬੇਸਿਕ ਕਾਰਨ ਇਹ ਆ ਕਿ ਕਠੂਏ ਦੇ ਅੰਦਰ ਇੱਕ ਛੋਟਾ ਜਿਹਾ ਏਰੀਆ ਹੈ, ਜਲੋਟ ਏਰੀਆ, ਜਿੱਥੇ ਬੱਦਲ ਫਟਿਆ ਰਾਤ ਨੂੰ। ਸੋ ਬੱਦਲ ਫਟਣ ਕਰਕੇ ਵਾਧੂ ਪਾਣੀ ਜਿਹੜਾ ਆਇਆ ਔਰ ਉਸ ਵਾਧੂ ਪਾਣੀ ਕਰਕੇ ਸਾਡਾ ਇੱਧਰ ਕਹਿ ਲਓ ਤੁਸੀਂ ਵੀ ਲੋਕਾਂ ਦੇ ਘਰਾਂ 'ਚ ਵੜਿਆ ਜਾਂ ਫਸਲਾਂ ਦਾ ਵੀ ਜਿਹੜਾ ਆ ਉਹਨੇ ਪਾਣੀ ਨੇ ਨੱਪਿਆ, ਮਤਲਬ ਦੱਬਿਆ ਉਹਨਾਂ ਨੂੰ। ਸੋ ਬਸ ਇੱਕ ਤਾਂ ਚੰਗੀ ਗੱਲ ਇਹ ਹੈ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੈ। ਸੋ ਮੈਂ ਅੱਜ ਮੌਕਾ ਦੇਖਣ ਲਈ ਆਇਆ ਇੱਥੇ ਔਰ ਮੇਰੇ ਨਾਲ ਸਾਰੀ ਸਾਡੀ ਟੀਮ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ ਨੇ। ਔਰ ਲੋਕਾਂ ਨੂੰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਮਾਨ ਸਾਹਿਬ ਦੀ ਸਰਕਾਰ ਹੈ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਜਿਨ੍ਹਾਂ ਦੀਆਂ ਵੀ ਕੋਈ ਫਸਲਾਂ ਪਾਣੀ ਦੀ ਮਾਰ ਥੱਲੇ ਆਈਆਂ ਨੇ, ਉਹਦੀਆਂ ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਆ, ਉਹਨਾਂ ਦੀਆਂ ਗਰਦੌਰੀਆਂ ਕਰਾਵਾਂਗੇ, ਸਪੈਸ਼ਲ ਗਰਦੌਰੀਆਂ, ਤਾਂ ਜੋ ਉਹਨਾਂ ਨੂੰ ਕਿਸੇ ਦੀ ਕੋਈ ਸਬਜ਼ੀ ਵੀ ਖਰਾਬ ਹੋਈ ਹੈ, ਕਿਸੇ ਦੇ ਪੱਠੇ ਵੀ ਖਰਾਬ ਹੋਏ ਆ, ਸੋ ਬਣਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਉਹ ਵੀ ਐਜ਼ ਪਰ ਲਾਅ ਮਿਲੇਗਾ। ਸੋ ਵੱਖ-ਵੱਖ ਮੈਂ ਲੋਕਾਂ ਨੂੰ ਮਿਲਿਆ। ਸੋ ਕੋਈ ਚਿੰਤਾ ਵਾਲੀ ਗੱਲ ਨਹੀਂ, ਕਿਉਂਕਿ ਕੁਦਰਤ ਹੈ, ਕੁਦਰਤ ਨੇ ਆਪਣਾ ਜ਼ੋਰ ਦੱਸਣਾ ਹੁੰਦਾ, ਕੁਦਰਤ ਦੀ ਅਸੀਮ ਸਮਰੱਥਾ ਹੈ। ਮਨੁੱਖ ਨੇ ਹਮੇਸ਼ਾ ਕੁਦਰਤ ਤੋਂ ਬਚਾਅ ਦੇ ਲਈ ਆਪਣੇ ਆਪ ਨੂੰ ਲੜਨਾ ਹੁੰਦਾ। ਸੋ ਸਰਕਾਰ ਨੇ ਪੂਰੇ ਇੰਤਜ਼ਾਮ ਕੀਤੇ ਆ। ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕਿਸੇ ਵੀ ਸਥਿਤੀ ਦੇ ਅੰਦਰ ਆਪਣੇ ਪਿੰਡਾਂ ਦੇ ਸਰਪੰਚਾਂ ਨਾਲ ਜਿਹੜੇ ਫਲੱਡ ਰੋਕੂ ਕੰਟਰੋਲ ਜਿਹੜੇ ਬਣੇ ਨੇ ਸਾਡੇ, ਫੋਨ ਨੰਬਰ ਦਿੱਤੇ, ਉਹਨਾਂ ਤੇ ਕਾਲ ਕਰੋ। ਸੋ ਪੂਰੀ ਤਰ੍ਹਾਂ ਪ੍ਰਸ਼ਾਸਨ ਵੀ ਮੁਸਤੈਦ ਹੈ ਔਰ ਮੈਂ ਵੀ, ਮੇਰੀ ਟੀਮ ਸਾਰੀ ਇੱਥੇ ਹੀ। ਨਹੀਂ, ਬੇਸਿਕਲੀ ਬੜੇ ਚੜ੍ਹਦੀ ਕਲਾ ਤੇ ਨੇ ਸਾਡੇ BSF ਦੇ ਸਾਰੇ ਜਵਾਨ। ਮੇਰੇ ਨਾਲ ਇਹਨਾਂ ਦੇ ਵੱਡੇ ਆਫੀਸਰ ਨੇ ਡਾਕਟਰ ਸਾਹਿਬ, ਤਮਾਮ ਜਿਹੜੇ ਇਹਨਾਂ ਦੇ ਅਧਿਕਾਰੀ ਸਾਹਿਬਾਨ ਨੇ। ਸੋ ਕਿਉਂਕਿ BSF ਦੀ, ਸਾਡੇ ਅਰਧ ਸੈਨਿਕ ਬਲਾਂ ਦੀ, ਚਾਹੇ ਸਾਡੇ ਆਰਮੀ ਹੈ, ਉਹਨਾਂ ਦੀ ਟ੍ਰੇਨਿੰਗ ਦਾ ਹੀ ਇਹ ਪਾਰਟ ਆ ਵੀ ਔਖੀ ਸੌਖੀ ਹਾਲਾਤਾਂ ਨੂੰ ਤੁਸੀਂ ਫੇਸ ਕਰਨਾ। ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਮੈਂ ਅੱਜ ਆਪਣੇ ਹਲਕੇ 'ਚ ਮੇਰੇ ਪੈਂਦਾ ਹੈ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਜਿਹੜੀ ਚੌਂਕੀ ਹੈ ਜੈਤਪੁਰ ਦੀ, ਸੋ ਦੋਵੇਂ ਪਾਸੇ ਇਹ ਚੌਂਕੀ ਪਾਣੀ ਨਾਲ ਘਿਰੀ ਹੋਈ ਹੈ, ਕਿਉਂਕਿ ਪਿਛਲੇ ਪਹਿਰ ਜਿਹੜਾ ਆ, ਇਹ ਸਵੇਰ ਸਾਰ ਨੂੰ ਜਿਹੜਾ ਜੰਗਲੋਟ ਪਿੰਡ ਆ, ਜਿਹੜਾ ਪੰਜਾਬ ਔਰ J&K ਦੇ ਬਾਰਡਰ ਦੇ ਉੱਤੇ, ਉੱਥੇ ਬੱਦਲ ਫਟਿਆ, ਉਹਦੇ ਬੱਦਲ ਫਟਣ ਕਰਕੇ ਜ਼ਿਆਦਾ ਪਾਣੀ ਆਇਆ। ਸੋ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਸਾਡੇ BSF ਦੇ ਉੱਤੇ ਵੀ ਹਮੇਸ਼ਾ ਇਹਨਾਂ ਨੇ ਇਸ ਇਲਾਕੇ ਦੀ ਸੁਰੱਖਿਆ ਲਈ, ਇੱਥੇ ਉਹਦੇ ਇਲਾਕੇ ਦੇ ਲੋਕਾਂ ਦੀ ਜਾਨ ਮਾਲ ਦੀ ਹਮੇਸ਼ਾ ਇਹਨਾਂ ਨੇ ਖਿਦਮਤ ਕੀਤੀ ਹੈ ਔਰ ਇਹ ਵੀ ਚੜ੍ਹਦੀ ਕਲਾ ਚ ਰਹਿਣ। ਸੋ ਮੈਂ ਵੀ ਅੱਜ ਇਹਨਾਂ ਨੂੰ ਮਿਲਿਆ ਔਰ ਬਹੁਤ ਚੰਗੀ ਗੱਲ ਇਹ ਹੈ ਕਿ ਇਲਾਕੇ ਦੀਆਂ ਸਾਰੀਆਂ ਸੰਗਤਾਂ ਵਿਦ ਪੰਚਾਇਤਾਂ ਜਿਹੜੀਆਂ ਨੇ, ਇਹਨਾਂ ਨੇ ਵੀ ਦੱਸਿਆ ਵੀ ਸਾਡਾ ਬਹੁਤ ਸਹਿਯੋਗ ਕਰਦੀਆਂ ਨੇ। ਸੋ ਲਗਾਤਾਰ ਹਰ ਸਥਿਤੀ ਦਾ ਟਾਕਰਾ ਕਰਨ ਦੇ ਲਈ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੇ ਸਾਡੇ BSF ਜਿਹੜੀ ਆ, ਉਹ ਸਾਂਝੀ ਇੱਕ ਕਿਸਮ ਦੀ ਕੜੀ ਦੇ ਰੂਪ ਚ ਅਸੀਂ ਕੰਮ ਕਰਦੇ ਹਾਂ। ਸੋ ਬਾਰਡਰ ਕਿਉਂਕਿ ਸੰਵੇਦਨਸ਼ੀਲ ਹਮੇਸ਼ਾ ਹੁੰਦੇ ਹਨ, ਇਹਨਾਂ ਦੀ ਸੁਰੱਖਿਆ ਕਰਨੀ, ਜਿੱਥੇ ਆਮ ਲੋਕਾਂ ਨੂੰ ਵੀ ਅਲਰਟ ਰਹਿਣਾ ਚਾਹੀਦਾ, ਉੱਥੇ BSF ਦੀ ਜਾਂ ਤਮਾਮ ਸਾਡੇ ਜਿਹੜੇ ਅਰਧ ਸੈਨਿਕ ਬਲ ਨੇ, ਉਹਨਾਂ ਦੀ ਬੜੀ ਵੱਡੀ ਭੂਮਿਕਾ। ਸੋ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ, ਇਹਨਾਂ ਦੇ ਹੌਸਲੇ ਨੂੰ, ਔਰ ਇਹੀ ਉਹ ਜਵਾਨ ਨੇ ਜਿਹੜੇ ਰਾਤ ਨੂੰ ਜਾਗਦੇ ਆ ਤੇ ਅਸੀਂ ਲੋਕ ਸੌਂਦੇ ਆ। ਸੋ ਬਸ ਮੈਨੂੰ ਉਮੀਦ ਆ ਵੀ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਸਰਹੱਦਾਂ ਦੀ ਰਾਖੀ ਲਈ ਡਟੇ ਰਹਿਣਗੇ। ਬਿਲਕੁਲ, ਲੋਕਾਂ ਨੂੰ ਕਹਿ ਰਹੇ ਨੇ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ। ਮਨੁੱਖ ਹੈ, ਮਨੁੱਖ ਨੇ ਹਮੇਸ਼ਾ ਕੁਦਰਤ ਦਾ ਮੁਕਾਬਲਾ ਕੀਤਾ। ਸੋ ਕੁਦਰਤ ਨੇ ਵੈਸੇ ਪਤਾ ਨਹੀਂ ਕਦੋਂ ਮਨੁੱਖ ਨੂੰ ਕਿਹੜੇ ਰੰਗ 'ਚ ਰੰਗ ਦੇਣਾ। ਮੈਂ ਜਿਸ ਤਰ੍ਹਾਂ ਦੱਸਿਆ ਵੀ ਜੰਗਲੋਟ ਦੇ ਅੰਦਰ ਬੱਦਲ ਫਟਿਆ, ਉਹਦੇ ਕਰਕੇ ਉੱਥੋਂ ਦੇ ਲੋਕਾਂ ਦਾ ਵੀ ਕਾਫੀ ਸਮਾਨ ਰੁੜ੍ਹਦਾ ਇੱਥੇ ਆਇਆ, ਕਿਸੇ ਦੀਆਂ ਸਿਲੰਡਰ ਆਏ ਆ, ਕਿਸੇ ਦਾ ਕਈ ਤਰ੍ਹਾਂ ਦੇ ਸਮਾਨ ਰੁੜ੍ਹਦੇ ਆਇਆ, ਉੱਥੋਂ ਦੇ ਲੋਕਾਂ ਦਾ ਨੁਕਸਾਨ ਹੋਇਆ। ਤੇ ਸਾਡੇ ਤੇ ਕਿਉਂਕਿ ਇਹ ਬਿਲਕੁਲ ਕੰਢੇ ਆ, ਪੰਜਾਬ J&K ਦਾ ਬਾਰਡਰ ਆ, ਉਹ ਪਾਣੀ ਦਾ ਦਬਾਅ ਇੱਥੇ ਪਿਆ। ਸੋ ਅਸੀਂ, ਮੇਰੇ ਨਾਲ BSF ਦੇ ਅਧਿਕਾਰੀ ਨੇ, ਇਹਨਾਂ ਦੀਆਂ ਵੀ ਚੌਂਕੀਆਂ ਤੇ ਅਸੀਂ ਗਏ ਆ। ਸੋ ਹਰ ਸਥਿਤੀ ਦੇ ਨਾਲ ਅਸੀਂ ਲੋਕਾਂ ਦੀ ਮਦਦ ਲਈ ਤਿਆਰ ਆ। ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਪਾਣੀ ਆਇਆ, ਇਹਨੇ ਚਲੇ ਜਾਣਾ, ਪਰ ਜਿਹੜਾ ਕੋਈ ਨੁਕਸਾਨ ਹੋਇਆ ਕਿਸੇ ਦਾ ਜਾਂ ਸਾਹਮਣੇ ਆਏਗਾ, ਉਹਦੀ ਭਰਪਾਈ ਲਈ ਅਸੀਂ ਜਿਹੜਾ ਆ ਉਹ 100% ਕੋਸ਼ਿਸ਼ ਕਰਾਂਗੇ।